ਬਾਕੀ ਨਵੀਂ ਆ ਕਹਿੰਦਾ।
ਸੱਤਵੀਂ ਪ੍ਰਭਾਤ ਫੇਰੀ, ਜਿੱਦਾਂ ਤੁਹਾਨੂੰ ਪਤਾ ਹੀ ਹੈ।
ਇਹ ਵੀ ਸੱਤਾ ਵਜੇ ਕੱਢ ਕੇ ਲਿਆਂਦਾ।
ਤੇ ਥੋੜੇ ਨੀਂਦ 'ਚ ਆ ਆਪਾਂ। ਤੇ ਆ ਮੇਰਾ ਬੜਾ
ਇਹ ਬੁਰਸ਼ ਵੀ ਨਹੀਂ ਕਰਕੇ ਆਇਆ ਜੀ ਇਹ ਅੱਜ।
ਬੁਰਸ਼ ਤਾਂ ਕਰਕੇ ਆਇਆ ਮੈਂ ਬੱਬਾ, ਤੇ ਗਲਾ ਥੋੜਾ ਜਿਹਾ ਖਰਾਬ ਹੈ। ਜਾ ਕੇ ਉੱਥੇ ਮਿਲਦੇ ਆ, ਦਿਖਾਉਂਦੇ ਆ ਤੁਹਾਨੂੰ। ਜਿੱਦਾਂ ਤੁਹਾਨੂੰ ਪਤਾ ਹੀ ਅੱਜ ਫਿਰ ਲਾਸਟ ਪ੍ਰਭਾਤ ਫੇਰੀ ਆ, ਰਸ਼ ਤਕਰੀਬਨ ਬਹੁਤ ਹੈ। ਟਾਈਮ ਕਿੰਨਾ ਕੁ ਹੋ ਗਿਆ? ਟਾਈਮ ਤਾਂ ਦੱਸ ਹੀ ਸਕਦਾ ਨਾ ਬੋਲ ਮੈਂ ਉੱਦਾਂ, ਟਾਈਮ ਤਾਂ ਦੱਸ ਦੇ, ਸਾਢੇ ਤਿੰਨ ਹੋ ਗਏ ਆ, ਠੀਕ ਆ।
ਸਾਢੇ ਤਿੰਨ ਸਾਢੇ ਤਿੰਨ।
ਤੇ ਤਾਂ ਤੁਸੀਂ ਵੀ ਸਾਰੇ ਜਣੇ ਪਹੁੰਚੋ ਟਾਈਮ ਨਾਲ, ਠੀਕ ਆ।
ਉਹ ਨਵੇਂ ਬੰਦੇ ਦੇ ਕੈਮਰਾ ਮਾਰ
ਆਹ ਨਵਾਂ ਬੰਦਾ ਆਇਆ ਸਾਡੇ ਨਾਲ, ਭਾਜੀ ਆਪਣਾ, ਠੀਕ ਆ। ਗੁੱਸਾ ਨਹੀਂ ਕਰਨਾ ਕੋਈ ਚੱਕਰ ਨਹੀਂ। ਚੈੱਕ ਕਰੋ ਰਸ਼, ਚੈੱਕ ਕਰੋ ਮਿੱਤਰੋ ਰਸ਼। ਓ ਹਾਏ ਓ ਰੱਬਾ ਮੇਰਾ, ਟਰਾਲੀ ਨਾਲੇ ਆ ਗਈ। ਰਸ਼ ਚੈੱਕ ਕਰੋ ਮਿੱਤਰੋ, ਟਰਾਲੀ ਵਾਲਾ ਮੇਰੇ ਨਾਲੇ ਖਹਿ ਕੇ ਲੈ ਕੇ ਗਿਆ, ਠੀਕ ਆ। ਮੇਰੇ ਵਿੱਚ ਵੀ ਪਾ ਸਕਦੀ ਸੀ। ਤੇ ਆਪਾਂ ਹਾਂ ਦੇਖੋ ਤੁਸ ਹੂੰ ਤੇ ਤੁਸੀਂ ਵੀ ਸਾਰੇ ਜਣੇ ਆਓ।
ਤੁਹਾਡੇ ਲਈ ਇੰਨਾ ਰਿਸਕ ਲੈਂਦਾ ਹੋਇਆ। ਉਹ ਮੈਨੂੰ ਬਚਾਓ।
ਤੇ ਇਹ ਟਾਈਮ ਸਾਨੂੰ ਬਾਰ-ਬਾਰ ਨਹੀਂ ਮਿਲਣਾ। ਜਦੋਂ ਮੈਂ ਅੱਜ ਸਵੇਰੇ ਉੱਠਿਆ ਤੇ ਮੈਨੂੰ ਇਹੀ ਅੱਠ ਮੈਨੂੰ ਮਨ ਚ ਆਇਆ ਤੇ ਰੱਬਾ ਉੱਠਿਆ ਸ਼ੁਕਰ ਹੋ ਅੱਜ ਟਾਈਮ ਨਾਲ, ਠੀਕ ਆ।
ਹਾਂ ਕੀਰਤ
ਤੇ ਪਤਾ ਹੀ ਸੀਗਾ ਲਾਸਟ ਪ੍ਰਭਾਤ ਫੇਰੀ ਆ, ਤਾਂ ਕਰਕੇ ਤੇ ਲਾਸਟ ਪ੍ਰਭਾਤ ਫੇਰੀ ਅੱਜ। ਦੇਖੋ ਟ੍ਰੈਫਿਕ ਦੇਖੋ ਮਿੱਤਰੋ। ਅਸੀਂ ਤਾਂ ਗੱਡੀ ਪਿੱਛੇ ਜੇ ਲਾਤੀ ਆ ਆਪਣੀ, ਅਸੀਂ ਪਿੱਛੇ ਜੇ ਗੱਡੀ ਲਾਤੀ, ਕੋਈ ਛੇਤੀ ਨਿਕਲ ਕੇ ਕਰਦਾ ਜਾਵਾਂਗੇ, ਕੱਢ ਕੇ ਗੱਡੀ ਪਿੱਛੇ ਲੈ ਜਾਂਦੀ। ਉਹ ਗਿਆਨ ਚੱਕੀ ਤੋਂ ਰਾਹ ਨਹੀਂ ਜਾਂਦਾ ਜਿਹੜਾ, ਉੱਤੋਂ ਵੀ ਕਾਫੀ ਪਿੱਛੇ ਲਾ ਜਾਂਦੀ ਟਰਾਲੀ। ਆਹ ਦੇਖੋ ਮਿੱਤਰੋ, ਆਹ ਦੇਖੋ ਏਦਾਂ ਵੀ ਆ। ਦੇਖੋ ਮਿੱਤਰੋ, ਅਸੀਂ ਨਹੀਂ ਪਹੁੰਚ ਸਕਦੇ ਏਦਾਂ ਟਾਈਮ।
ਇਹਦਾ ਬੁਲਾਵਣ
ਮਿੱਤਰੋ ਇੱਕ ਬੰਦਾ ਨਾ ਸਾਡੇ ਗੱਡੀ ਦੇ ਪਿੱਛੇ ਹੋਰਨ ਮਾਰੀ ਜਾਂਦਾ ਸੀ, ਮਾਰੀ ਜਾਂਦਾ ਸੀ ਕਿੱਦਾਂ ਭਾਜੀ। ਤੇ ਮੈਨੂੰ ਏਦਾਂ ਲੱਗਦਾ ਜਿੱਦਾਂ ਗਾਲ ਕੱਢਦਾ ਆ ਪੰਮੇ ਨੂੰ। ਤੇ ਉੱਪਰ ਲੜੀਆਂ ਚੈੱਕ ਕਰੋ, ਲੜੀਆਂ ਦੇਖੋ ਕਿੱਦਾਂ ਸਜਾਈਆਂ ਹੋਈਆਂ, ਪੂਰਾ ਮਜ਼ਾਰਾ ਪਿੰਡ ਸਜਾਇਆ ਹੋਇਆ। ਦੇਖੋ ਏਦਾਂ ਨਹੀਂ ਆ ਕੱਲਾ ਰੋਜ਼ਾ ਸਜਾਇਆ, ਸਾਰਾ ਪਿੰਡ ਸਜਾਇਆ। ਹਾਂ ਗੱਡੀ ਦੇ ਯਾਰ ਪਿੱਛੇ ਹੋਰਨ ਬੰਦੇ ਬਹੁਤ ਮਾਰਦੇ ਸੀਗੇ, ਅਸੀਂ ਜਦੋਂ ਆਉਂਦੇ ਸੀਗੇ ਮਾਰੀ ਜਾਂਦੇ ਸੀ, ਮਾਰੀ ਜਾਂਦੇ, ਜਿੱਦਾਂ ਉਹਨਾਂ ਨੂੰ ਬਹੁਤ ਕਾਹਲੀ ਹੁੰਦੀ ਆ। ਇੰਨੀ ਕਾਹਲੀ ਨਾ ਕਰਿਆ ਕਰੋ, ਠੀਕ ਆ, ਕੋਈ ਹਾਦਸਾ ਵੀ ਹੋ ਸਕਦਾ, ਇੰਨੀ ਕਾਹਲੀ ਨਾ ਕਰਿਆ ਕਰੋ, ਕਾਹਲੀ ਇੰਨੀ, ਠੀਕ ਆ। ਥੱਲੇ ਨੂੰ ਬੇਲਾਂ ਆਈਆਂ, ਚੈੱਕ ਕਰੋ, ਬੇਲਾਂ ਬਹੁਤ ਘੈਂਟ ਪਾਈਆਂ ਉਹਦੇ, ਵਧੀਆ ਸਜਾਇਆ ਨਾ। ਆਹ ਦੇਖੋ ਆ ਬਹੁਤ ਘੈਂਟ ਸਜਾਤਾ ਜੀ, ਕੱਲ੍ਹ ਦਾ ਸਜਾ ਆਇਆ ਉਦਾਂ ਥੋੜਾ ਪਤਾ ਲੱਗੇ ਹੋਏ ਮਤਲਬ ਕਿ ਸਜਾਣਾ ਹੋ ਗਿਆ ਦੋ ਤਿੰਨ ਦਿਨ ਲੱਗ- ਜਿੱਦਣ ਦੀਆਂ ਪ੍ਰਭਾਤ ਫੇਰੀਆਂ ਚੱਲਦੀਆਂ ਉਦਣ ਦੇ ਸਜਾਉਣ ਲੱਗੇ ਹੋਆ ਵਿਚਾਰੇ। ਆਹੀ ਬੰਦਾ ਜਿਹੜਾ ਮੈਨੂੰ ਡੀਮੋਟੀਵੇਟ ਕਰਦਾ ਨਾਲ ਮੂੰਹ ਦਿਖਾ। ਮਿੱਤਰੋ, ਆਪਾਂ ਆਏ ਸੀ ਪੰਡਾਲ ਦੇ ਵਿੱਚ ਤੇ ਹੁਣ ਅਸੀਂ ਅ, ਪੰਡਾਲ 'ਚ ਗਏ ਹੋ ਗਿਆ, ਦਰਵਾਜ਼ੇ ਤੇ ਆਏ ਸੀ, ਆ ਚੈੱਕ ਕਰੋ ਹਨਾ। ਤੇ ਹੁਣ ਆਪਾਂ ਚੱਲੇ ਆ ਉੱਧਰ ਪੰਡਾਲ ਵਾਲੀ ਸਾਈਡ ਚੱਲੇ ਆ। ਇੱਧਰ ਰਸ਼ ਹੋ ਗਿਆ ਸੀਗਾ, ਉੱਧਰ ਚੱਲਦੇ ਆ ਹੁਣ, ਇੱਧਰ ਰਸ਼ ਜ਼ਿਆਦਾ ਹੋ ਗਿਆ।
ਰੋਕੋ ਰੋਕੋ।
ਦੇਖੋ ਰਸ਼, ਦੇਖੋ ਦੇਖੋ ਰਸ਼। ਇੱਥੇ ਆ ਕੇ ਆਹ ਵਾਲੀ ਗਲੀ 'ਚ ਹਿੰਦੂ ਹਿੰਦੂ ਆ, ਗਾਰੰਟੀ ਆ, ਸਾਰੇ ਹਿੰਦੂ। ਮੇਰੇ ਨਾਲ ਦੇ ਮਿੱਤਰੋ, ਨਾਲ ਰੰਗ ਮੋਰੇ ਰੰਗ ਹੈ ਮੇਰੇ ਨਾਲ ਦੇ। ਮਿੱਤਰੋ, ਅਸੀਂ ਵੀ ਹੁਣ ਪੰਡਾਲ ਚੱਲੇ ਆ, ਅਸੀਂ ਪਤਾ ਹੈ ਰਸ਼ ਪੈ ਜਾਣਾ ਜਾ ਕੇ, ਜਾਂ ਪਹਿਲੇ ਜਾ ਕੇ ਬਹਿ ਜਾਈਏ ਹਨਾ, ਫਿਰ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ। ਠੀਕ ਆ, ਤੁਸੀਂ ਵੀ ਟਾਈਮ ਨਾਲ ਪਹੁੰਚਿਆ ਕਰੋ। ਠੀਕ ਆ, ਤਿੰਨ ਵਜੇ ਦੇ ਤਕਰੀਬਨ ਟਾਈਮ, ਤਿੰਨ ਕੁ ਵਜੇ ਪਹੁੰਚ ਜਾਇਆ ਕਰ, ਤਿੰਨ ਕੁ ਵਜੇ ਰਸ਼ ਘੱਟ ਹੁੰਦਾ। ਹਾਂ, ਚੈੱਕ ਕਰੋ ਮੇਰੇ ਨਾਲ ਦੇ।
ਮੂੰਹ ਤੇ ਚੱਕ।
ਆਹ ਸਾਡੇ ਨਵੇਂ ਭਾਜੀ ਆ। ਉਹ ਬੰਮੇ ਨਹੀਂ, ਮੈਂ ਤਬੀਅਤ ਯਾਰ ਤਾਂ ਨਹੀਂ ਕਰਦਾ, ਐਕਚੁਅਲ ਜੇ ਮੇਰਾ ਸਰ ਆ ਉਹ ਕਿਸੇ ਟਾਈਮ ਨੂੰ ਸਰ ਰਿਹਾ ਮੇਰਾ ਉਹ, ਮੈਂ ਨਹੀਂ ਕਰ ਸਕਦਾ। ਠੀਕ ਆ, ਸਨੀ ਭਾਜੀ ਕਹਿੰਦਾ ਬੇਇੱਜ਼ਤੀ ਕਰਿਆ ਕਰ ਪੰਮੇ ਭਾਈ ਦੀ, ਮੈਂ ਕਿਹਾ ਨਹੀਂ ਕਰ ਸਕਦਾ ਮੈਂ, ਮੈਂ ਭੁੱਲ ਕੇ ਵੀ ਨਹੀਂ ਕਰ ਸਕਦਾ, ਮੈਂ ਕਿਹਾ ਉਹਦੀ ਬੇਇੱਜ਼ਤੀ ਕਦੀ। ਠੀਕ ਆ,
ਚੱਕ ਲੋ। ਤੇ ਮੇਰਾ ਮੈਨੇਜਰ ਸੀ ਇਹ ਕਿਸੇ ਟਾਈਮ।
ਕਿਸੇ ਟਾਈਮ ਕੀ ਹੁਣ ਵੀ ਹੈਗਾ ਸਰ ਤਾਂ ਸਰੇ ਰਹਿਣਾ। ਆਹ ਚੈੱਕ ਕਰੋ ਮਿੱਤਰੋ, ਇੱਧਰ ਪੰਡਾਲ ਚ ਪਹਿਲੇ ਪੰਡਾਲ ਚ ਪਹੁੰਚੇ, ਇੱਧਰ ਵੀ ਰਸ਼ ਚੈੱਕ ਕਰੋ। ਤਿੰਨ ਵਜੇ ਤਕਰੀਬਨ ਰਸ਼ ਪੈ ਗਿਆ। ਦੇਖੋ ਮਿੱਤਰੋ, ਤਿੰਨ ਵਜੇ ਜ਼ਿਆਦਾ ਰਸ਼ ਪੈ ਗਿਆ। ਜਿੱਥੇ ਜਗ੍ਹਾ ਮਿਲਦੀ ਬੈਠ ਜਿਓ, ਜਿੱਥੇ ਜਗ੍ਹਾ ਮਿਲਦੀ ਆ, ਤਿੰਨ ਪੰਜ ਨਾ ਕਰਿਓ, ਜਿੱਥੇ ਜਗ੍ਹਾ ਮਿਲਦੀ ਬੈਠ ਜਿਓ। ਕਿੱਥੇ ਗਿਆ ਪੰਮਾ? ਉਹ ਭਰਾਵਾ ਉਹਦਾ ਪਿੱਛੇ ਰਹਿ ਗਿਆ, ਜਿੱਥੇ ਅੱਗੇ ਬੈਠਦੇ ਉੱਥੇ। ਉਹ ਸੇਕ ਬਹੁਤ ਵਾ ਇੱਥੇ, ਉਹ ਚੱਲ ਯਾਰ, ਇੱਥੇ ਸੇਕ ਬਹੁਤ ਪੈਣਾ ਯਾਰ, ਆ ਜਾ ਯਾਰ, ਮਰ ਜਾਣਾ, ਆਇਆ ਸੇਕ ਬਹੁਤ ਵਾ, ਆ ਜਾ ਉੱਧਰ। ਉਹ ਚੱਲਦੇ ਆ, ਉਹ ਆ ਜਾ, ਉਹ ਉਹਦਾ ਸੇਕ ਬਹੁਤ ਪੈਣਾ। ਸੰਗਤ ਜੀ, ਜੂਠੇ ਭਾਂਡੇ ਦੇ ਦਿਓ ਜੀ, ਜੂਠੇ ਭਾਂਡੇ ਦੇ ਦਿਓ ਸੰਗਤ ਜੀ।
ਸੰਗਤ ਜੀ ਝੂਠੇ ਭਾਂਡੇ ਭਾਜੀ ਸਹਿ ਬੈਠਿਆਂ ਨੂੰ ਦੇ ਯਾਰ, ਮੈਂ ਖੜਿਆਂ ਨੂੰ ਨਾ ਦੇ ਭਰਾ, ਖੜਿਆਂ ਨੂੰ ਨਾ ਦੇ। ਭਾਈ ਚਾਹ ਦੇ ਸਾਰਿਆਂ ਨੂੰ, ਚਾਹ ਨਹੀਂ ਪੁੱਛ ਗਏ। ਹਾਂ ਚਲੀਏ, ਚਲੋ ਸੰਗਤ ਜੀ ਚੱਲਦੇ ਚਲੋ ਜੀ। ਰਸ਼ ਬਹੁਤ ਪੈ ਚੁੱਕਾ ਹੈ ਤੇ ਹੁਣ ਅਸੀਂ ਉੱਧਰਲੇ ਦੂਸਰੇ ਪੰਡਾਲ 'ਚ ਚੱਲੇ ਆਂ ਅਸੀਂ। ਤੇ ਅਸੀਂ ਕਿਹਾ ਹੌਲੀ ਹੌਲੀ ਪਹਿਲੇ ਲੰਘ ਜੀ, ਹੁਣ ਰਸ਼ ਪੈ ਜਾਣਾ, ਨਹੀਂ ਤਾਂ ਪਹਿਲੇ ਲੰਘ ਚੱਲੇ ਸੀ। ਚਲੋ ਚਲੋ ਮਿੱਤਰੋ, ਮਿੱਤਰੋ ਆਪਾਂ ਜਾਣ ਲਈ ਉੱਧਰਲੇ ਤਿਆਰ ਹੋ ਰਹੇ ਆ ਦੂਸਰੇ ਪਾਸੇ ਨੂੰ ਤੇ ਉਧਰ ਹਲਵਾਈ। ਸੰਗਤ ਜੀ ਚੱਲਦੇ ਚਲੋ, ਸੰਗਤ ਜੀ ਚੱਲਦੇ ਚਲੋ। ਮਿੱਤਰੋ ਕੈਮਰਾ ਮੈਂ ਔਨ ਤਾਂ ਰੱਖਿਆ, ਕੋਈ ਜਾਣ ਦਾ ਚੱਕਰ ਜਾਂਦਾ ਉਹਦੇ ਨਾਲ ਆਪਾਂ ਸ਼ਾਰਟ ਵੀਡੀਓ ਬਣਾਈ ਦੀ ਆ, ਕੋਈ ਜਾਣ ਪਛਾਣ ਟੱਕਰ ਜਾਂਦਾ ਨਾਲ। ਮੇਰੇ ਨਾਨਕਿਆਂ ਦੇ ਭੂਆ ਦੇ ਮੁੰਡੇ ਬਹੁਤ ਆਉਂਦੇ ਆ, ਤਾਂ ਕਰਕੇ ਉਹ ਜਾਣ ਦਾ ਟੱਕਰ ਜਾਂਦਾ, ਤਾਂ ਰੱਖਿਆ ਕੈਮਰਾ ਔਨ। ਆ ਜਾਓ ਉੱਧਰ ਗਏ। ਚੱਲਦੇ ਚਲੋ ਮਿੱਤਰੋ, ਚੱਲਦੇ ਚਲੋ। ਗਾਇਸ ਰਸ਼ ਚੈੱਕ ਕਰੋ, ਸੰਗਤ ਜੀ ਰਸ਼ ਚੈੱਕ ਕਰੋ। ਚੱਲਦੇ ਚਲੋ ਮਿੱਤਰੋ, ਚੱਲਦੇ ਚਲੋ। ਗਾਇਸ ਸੰਗਤ ਦਾ ਬਹੁਤ ਵੱਡਾ, ਬਹੁਤ ਵੱਡੀ ਗਿਣਤੀ ਸੰਗਤ ਪਹੁੰਚੀ ਅੱਜ, ਕਿਉਂਕਿ ਲਾਸਟ ਪ੍ਰਭਾਤ ਫੇਰੀ ਤੁਹਾਨੂੰ ਪਤਾ ਹੀ ਆ ਨਾ, ਬਹੁਤ ਵੱਡੀ ਗਿਣਤੀ ਸੰਗਤ ਪਹੁੰਚੀ ਅੱਜ, ਠੀਕ ਆ। ਤੇ ਸੰਗਤ ਦਾ ਉਤਸ਼ਾਹ ਚੈੱਕ ਕਰੋ। ਮੈਂ ਨਾ ਮਿੱਤਰੋ ਟੌਪ ਤੇ ਆ ਗਿਆ, ਇੱਥੇ ਵੀਡੀਓ ਬਣਾ ਲਿਆ, ਦੇਖੋ ਚੈੱਕ ਕਰੋ, ਉੱਪਰਲਾ ਵਿਊ ਚੈੱਕ ਕਰੋ। ਮੈਂ ਨਾ ਹੁਣ ਪ੍ਰਭਾਤ ਫੇਰੀ ਆਂਦੀ ਪਈ ਆ, ਪ੍ਰਭਾਤ ਫੇਰੀ ਦੀ ਵੀਡੀਓ ਬਣਾਉਣੀ। ਆਹੋ ਆਂਦੀ ਪਈ ਪ੍ਰਭਾਤ ਫੇਰੀ ਵਲੌਗ ਦੇ ਵਿੱਚ। ਆਹ ਦੇਖੋ ਪ੍ਰਭਾਤ ਫੇਰੀ ਆਂਦੀ ਪਈ ਆ।
ਪੂਜਾ ਪਾਠ ਨਾ ਕਰਨਾ ਆਵੇ, ਪੂਜਾ ਪਾਠ ਨਾ ਕਰਨਾ, ਪੂਜਾ ਪਾਠ ਨਾ ਕਰਨਾ ਆਵੇ, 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 ਪੂਜਾ ਪਾਠ ਨਾ ਕਰਨਾ ਆਵੇ। ਹਰ ਦਿਨ ਐਵੇਂ ਲੰਘਦਾ ਜਾਵੇ, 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 ਹਰ ਦਿਨ ਐਵੇਂ ਲੰਘਦਾ ਜਾਵੇ।
ਹੱਥ ਦੇ ਰੰਗ ਦਾ ਜਾਵੇ, ਹੱਥ ਦੇ ਰੰਗ ਦਾ ਜਾਵੇ, ਹੱਥ ਦੇ ਰੰਗ ਦਾ ਜਾਵੇ। ਤਾਂ ਜਦੋਂ ਫੇਰ ਅੰਗਰੇਜ਼ੀ ਨਹੀਂ ਛੱਡਣਾ ਦਰ ਤੇਰਾ, ਨਹੀਂ ਛੱਡਣਾ ਤੇਰਾ, ਨਹੀਂ ਛੱਡਣਾ ਤੇਰਾ, ਛੱਡਣਾ ਤੇਰਾ, ਛੱਡਣਾ ਦਰ ਤੇਰਾ। ਰਾਜਾ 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 ਰਾਜਾ। ਲਾਇਓ ਰਾਜਾ ਜੀ ਸਾਡੀ ਹਾਜ਼ਰੀ ਲੇਖੇ ਦੇ ਵਿੱਚ, ਲਾਇਓ ਰਾਜਾ ਜੀ ਸਾਡੀ ਹਾਜ਼ਰੀ ਲੇਖੇ ਦੇ ਵਿੱਚ, ਰਾਜਾ ਜੀ ਸਾਡੀ ਹਾਜ਼ਰੀ ਲੇਖੇ ਦੇ ਵਿੱਚ ਲਾਇਓ ਰਾਜਾ।